ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ BookToBrain ਦੇ ਉੱਤੇ। ਜਿਹੜੀ ਆਪਾਂ ਸਟੋਰੀ ਦੀ ਅੱਜ ਗੱਲ ਕਰਨੀ ਆ ਨਾ, ਉਹ ਬਹੁਤ ਲੋਕਾਂ ਦੇ ਕੰਮ ਆਊਗੀ, ਸੋ ਇਹਨੂੰ ਧਿਆਨ ਨਾਲ ਸੁਣਿਓ ਤੇ ਆਪਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਨੂੰ ਜ਼ਰੂਰ ਸਮਝਿਓ, ਕਿਉਂਕਿ ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਬਹਾਨਾ ਵਾ ਨਾ, ਇਹ ਬਹੁਤੇ ਲੋਕਾਂ ਦਾ ਹੁੰਦਾ। ਜਦੋਂ ਆਪਾਂ ਕੁਛ ਨਹੀਂ ਕਰ ਪਾਉਂਦੇ, ਆਪਣਾ ਹੁੰਦਾ ਯਾਰ ਲੋਕ ਮੇਰੇ ਬਾਰੇ ਬਾਹਲਾ ਮਾੜਾ ਸੋਚਦੇ ਆ ਤਾਂ ਨਹੀਂ ਮੇਰੇ ਕੰਮ ਸਿਰੇ ਚੜ੍ਹਦੇ, ਜਾਂ ਆਪਾਂ ਚੀਜ਼ ਨੂੰ ਛੱਡਣਾ ਚਾਹੁੰਦੇ ਆ ਉਹ ਜਗ੍ਹਾ ਨੂੰ, ਜਿਵੇਂ ਜਿੱਥੇ ਤੁਸੀਂ ਲਾ ਲਓ, ਚਾਹੇ ਤੁਹਾਡਾ ਪਿੰਡ ਹੋਵੇ, ਚਾਹੇ ਤੁਸੀਂ ਇੱਕ ਘਰ ਦੇ ਵਿੱਚ ਰਹਿੰਦੇ ਆ, ਤੁਹਾਨੂੰ ਐਂ ਲੱਗਦਾ ਯਾਰ ਮੈਂ ਇੱਥੋਂ ਦੂਰ ਚਲਾ ਜਾਵਾਂ ਫੇਰ ਮੈਂ ਸਕਸੈਸਫੁਲ ਹੋ ਜਾਊਂ, ਜਾਂ ਫੇਰ ਮੈਂ ਆਪਦੇ ਸੁਪਨਿਆਂ ਨੂੰ ਪੂਰਾ ਕਰ ਲੂੰਗਾ। ਉਹ ਐਂ ਕਾਹਤੋਂ ਹੁੰਦਾ, ਆਪਾਂ ਐਂ ਦੂਰ ਕਾਹਤੋਂ ਭੱਜਦੇ ਹਾਂ? ਉਹ ਚੀਜ਼ ਨੂੰ ਆਪਾਂ ਅੱਜ ਸਮਝਾਂਗੇ ਇੱਕ ਬੋਧੀ ਸਟੋਰੀ ਤੋਂ। ਬਹੁਤ ਪਹਿਲਾਂ ਦੀ ਗੱਲ ਆ, ਇੱਕ ਟੈਂਜ਼ਿਨ ਨਾਮ ਦਾ ਯੰਗ ਮੁੰਡਾ ਮੱਠ ਦੇ ਵਿੱਚ ਰਹਿੰਦਾ ਹੁੰਦਾ। ਹੁਣ ਮੱਠ ਸਾਰਿਆਂ ਨੂੰ ਪਤਾ ਹੀ ਹੈ, ਜਿੱਥੇ ਸਾਰੇ ਬੋਧੀ ਰਹਿੰਦੇ ਆ, ਹਿਮਾਚਲ ਦੇ ਵਿੱਚ ਬਹੁਤ ਨੇ ਹਨਾ, ਜਿੱਥੇ ਉਹ ਲੋਕ ਮੈਡੀਟੇਸ਼ਨ ਵਗੈਰਾ ਕਰਦੇ ਆ। ਤੇ ਉਹ ਆਪਦੇ ਕੰਮ ਦੇ ਵਿੱਚ ਬਹੁਤ ਵਧੀਆ ਸੀਗਾ, ਤੇ ਜਿਹੜੇ ਬਾਕੀ ਬੋਧੀ ਸੀ ਉਹ ਤੋਂ ਤੁਸੀਂ ਲਾ ਲਓ ਵੀ ਈਰਖਾ ਕਰਨ ਲੱਗ ਗਏ ਤੇ ਉਹਦੇ ਬਾਰੇ ਗੱਲਾਂ ਕਰਨ ਲੱਗ ਗਏ। ਜਾਣੀ ਇੱਕ ਹਿਸਾਬ ਦੇ ਨਾਲ ਉਹ ਇੱਕ ਪਾਸੇ ਹੋ ਗਿਆ ਤੇ ਬਾਕੀ ਸਾਰੇ ਇੱਕ ਪਾਸੇ ਹੋ ਗਏ, ਤੇ ਉਹਨੂੰ ਇਹ ਚੀਜ਼ ਬੋਦਰ ਕਰਨ ਲੱਗ ਗਈ। ਤੇ ਉਹ ਇੱਕ ਦਿਨ ਇਦਾਂ ਹੀ ਆਪਦਾ ਜਿਹੜਾ ਉਸ ਮੱਠ ਦਾ ਗੁਰੂ ਸੀਗਾ ਉਹਦੇ ਕੋਲ ਗਿਆ, ਕਹਿੰਦਾ ਜੀ ਮੈਂ ਇੱਥੋਂ ਜਾਣਾ ਚਾਹੁੰਦਾ, ਮੈਂ ਮੱਠ ਦੇ ਵਿੱਚ ਹੋਰ ਰਹਿ ਨਹੀਂ ਸਕਦਾ ਗਾ। ਤੇ ਹੁਣ ਜਿਹੜੇ ਗੁਰੂ ਹੁੰਦੇ ਆ ਉਹ ਤੁਹਾਨੂੰ ਪਤਾ ਵੀ ਉਹ ਤੁਹਾਡੇ ਦਿਲ ਦੀਆਂ ਜਾਣਦੇ ਹੁੰਦੇ ਆ। ਉਹਨੂੰ ਪਤਾ ਸੀਗਾ ਵੀ ਕੀ ਦਿੱਕਤ ਆ ਰਹੀ ਆ, ਵੀ ਇਹ ਕਿਸ ਤਰੀਕੇ ਦੇ ਨਾਲ ਸੋਚਦਾ। ਉਹਨੇ ਸੋਚਿਆ ਵੀ ਚੱਲ ਆਪਾਂ ਇਹਨੂੰ ਇੱਕ ਲੈਸਨ ਦਿੰਦੇ ਆ ਇੱਥੇ। ਤੇ ਉਹ ਕਹਿੰਦਾ ਵੀ ਚੱਲ ਤੇਰੀ ਮਰਜ਼ੀ ਆ, ਜੇ ਤੂੰ ਜਾਣਾ ਚਾਹੁੰਦਾ ਇਸ ਨੂੰ ਛੱਡ ਕੇ ਤਾਂ ਤੂੰ ਜਾ ਸਕਦਾ, ਪਰ ਮੇਰਾ ਪਹਿਲਾਂ ਇੱਕ ਕੰਮ ਕਰ ਦੇ, ਵੀ ਜੇ ਤੂੰ ਉਹ ਕੰਮ ਨੂੰ ਸਿਰੇ ਚਾੜਤਾ ਤੇ ਤੂੰ ਜਿੱਥੇ ਜਾਣਾ ਚਲਿਆ ਜਾਈਂ। ਉਹ ਮੰਨ ਜਾਂਦਾ, ਕਿਉਂਕਿ ਉਹ ਆਗਿਆਕਾਰ ਸੀਗਾ ਆਪਦੇ ਗੁਰੂ ਦਾ। ਪਹਿਲਾਂ ਥੋੜ੍ਹਾ ਜਿਹਾ ਕਨਫਿਊਜ਼ ਹੁੰਦਾ ਵੀ ਇਹ ਕੀ ਗੱਲ ਬਣੀ। ਤੇ ਉਹਦਾ ਗੁਰੂ ਉਹਨੂੰ ਕਹਿੰਦਾ ਵੀ ਆਹ ਲੈ ਚਮਚਾ, ਇਹਦੇ ਵਿੱਚ ਪਾਣੀ ਆ, ਤੇ ਤੂੰ ਪੂਰੇ ਮੱਠ ਦੇ ਆਲੇ ਦੁਆਲੇ ਗੇੜਾ ਦੇਣਾ ਤੇ ਇਹ ਚੋਂ ਇੱਕ ਤੁਪਕਾ ਵੀ ਥੱਲੇ ਨਹੀਂ ਡਿੱਗਣਾ ਚਾਹੀਦਾ, ਤੇ ਜੇ ਤੂੰ ਇਹ ਕੰਮ ਕਰਤਾ ਤੇ ਤੂੰ ਚਲਿਆ ਜਾਈਂ। ਤੇ ਉਹ ਕਹਿੰਦਾ ਵੀ ਠੀਕ ਹੈ ਜੀ। ਉਹਨੇ ਚਮਚਾ ਫੜ ਲਿਆ ਤੇ ਉਹ ਮੱਠ ਦੇ ਆਲੇ ਦੁਆਲੇ ਗੇੜਾ ਕੱਢਣ ਲੱਗ ਗਿਆ। ਉਹਨੇ ਬਹੁਤ ਧਿਆਨ ਰੱਖਿਆ, ਉਹਨੇ ਬੈਲੈਂਸ ਕੀਤਾ ਉਸ ਚਮਚੇ ਨੂੰ ਵੀ ਮੈਂ ਪੌੜੀਆਂ ਧਿਆਨ ਨਾਲ ਉਤਰਾਂ, ਜਾਣੀ ਉਹ ਪੂਰਾ ਟਾਸਕ ਦੇ ਵਿੱਚ ਆਪਦਾ 100% ਦੇਣ ਲੱਗ ਗਿਆ। ਉਸ ਬਾਕੀ ਸਾਰਾ ਕੁਝ ਭੁੱਲ ਗਿਆ ਜੋ ਆਲੇ ਦੁਆਲੇ ਹੋ ਰਿਹਾ ਸੀ, ਕੋਈ ਰਸਤੇ 'ਚ ਆ ਰਿਹਾ, ਉਹਦਾ ਪੂਰਾ ਫੋਕਸ ਸੀਗਾ ਵੀ ਮੈਂ ਚਮਚੇ 'ਚੋਂ ਡੁੱਲਣ ਨਹੀਂ ਦੇਣਾ ਹੈਗਾ ਪਾਣੀ। ਤੇ ਸ਼ਾਮ ਹੋ ਜਾਂਦੀ ਆ, ਉਹਦੀ ਬਾਂਹ ਆਕੜ ਜਾਂਦੀ ਵਿਚਾਰੇ ਦੀ, ਤੇ ਉਹ ਆਪਦੇ ਗੁਰੂ ਕੋਲੇ ਜਾਂਦਾ ਤੇ ਉਹਦਾ ਗੁਰੂ ਉਹਨੂੰ ਦੇਖ ਕੇ ਕਹਿੰਦਾ ਕਿਵੇਂ ਡੁੱਲ ਗਿਆ ਪਾਣੀ ਕਿ ਬਚ ਗਿਆ? ਉਹ ਕਹਿੰਦਾ ਵੀ ਦੇਖ ਲਓ ਜੀ, ਉਹਦੇ ਜਾਣੀ ਆਪਾਂ ਕਹਿ ਦਈਏ ਵੀ ਪ੍ਰਾਈਡ ਸੀਗਾ ਅੱਖਾਂ ਦੇ ਵਿੱਚ ਵੀ ਨਹੀਂ ਡੁੱਲਿਆ ਨਹੀਂ ਹੈਗਾ ਪਾਣੀ, ਪਾਣੀ ਉਹਦੇ ਵਿੱਚ ਹੀ ਆ ਸਾਰਾ। ਤੇ ਉਹਦਾ ਗੁਰੂ ਕਹਿੰਦਾ ਹੁਣ ਮੈਂ ਤੈਨੂੰ ਇੱਥੇ ਇੱਕ ਲੈਸਨ ਦਿੰਨਾ, ਜਿਵੇਂ ਤੂੰ ਚਮਚੇ ਦੇ ਵਿੱਚੋਂ ਪਾਣੀ ਡੁੱਲਣ ਨਹੀਂ ਦਿੱਤਾ ਗਾ, ਕਿਉਂਕਿ ਤੇਰਾ ਫੋਕਸ ਸੀਗਾ ਵੀ ਤੂੰ ਇਹਨੂੰ ਬਚਾਉਣਾ ਵਾ, ਤੂੰ ਬਸ ਉਸ ਦੇ ਉੱਤੇ ਧਿਆਨ ਕੀਤਾ। ਕਹਿੰਦਾ ਇਸੇ ਤਰ੍ਹਾਂ ਤੇਰੇ ਮਨ ਦੇ ਵਿੱਚ ਸ਼ਾਂਤੀ ਆ, ਜਿਹੜਾ ਇਹ ਮਨ ਦਾ ਚਮਚਾ ਉਹਦੇ 'ਚ ਸ਼ਾਂਤੀ ਭਰੀ ਹੋਈ ਆ। ਕਹਿੰਦਾ ਫਿਰ ਉਹਦੇ 'ਚ ਤੈਨੂੰ ਹੋਰ ਲੋਕ ਕਿੱਦਾਂ ਅਫੈਕਟ ਕਰਦੇ ਆ, ਵੀ ਜੇ ਤੇਰਾ ਫੋਕਸ ਧਿਆਨ ਪੂਰਾ ਹੋਊਗਾ ਤੇਰੇ ਰਸਤੇ ਦੇ ਵਿੱਚ ਕੋਈ ਨਹੀਂ ਆ ਸਕਦਾ, ਕਿਉਂਕਿ ਜਿਹੜੀ ਇਹ ਤੇਰੀ ਜਰਨੀ ਆ ਨਾ, ਉਹ ਕਹਿੰਦਾ ਤੇਰੀ ਇਕੱਲੇ ਦੀ ਜਰਨੀ ਆ, ਇੱਥੋਂ ਚਲਿਆ ਜਾਏਗਾ ਕਿਤੇ ਹੋਰ ਤੈਨੂੰ ਸੇਮ ਪ੍ਰੋਬਲਮਸ ਆਉਣਗੀਆਂ। It's not about ਵੀ ਤੇਰੇ ਆਲੇ ਦੁਆਲੇ ਲੋਕ ਤੇਰੇ ਬਾਰੇ ਕੀ ਗੱਲਾਂ ਕਰਦੇ ਨੇ, ਵੀ ਜਿੰਨਾ ਟਾਈਮ ਤੂੰ ਪੂਰਾ ਫੋਕਸਡ ਆ ਨਾ, ਕਿਸੇ 'ਚ ਇੰਨੀ ਹਿੰਮਤ ਨਹੀਂ ਹੈਗੀ ਵੀ ਉਹ ਤੇਰੇ ਰਸਤੇ ਦੇ ਵਿੱਚ ਆ ਕੇ ਤੇਰੀ ਚੀਜ਼ ਨੂੰ ਭੰਗ ਕਰ ਦੇ। ਤੇ ਉਹ ਬੰਦਾ ਸਮਝ ਗਿਆ, ਉਹ ਕਹਿੰਦਾ ਵੀ ਯਾਰ ਗੱਲ ਤਾਂ ਸਹੀ ਆ ਹਨਾ, ਵੀ ਮੈਂ ਐਵੇਂ ਕਹੀ ਜਾਂਦਾ ਵੀ ਮੇਰੀ ਸ਼ਾਂਤੀ ਭੰਗ ਹੁੰਦੀ ਆ, ਮੇਰੇ ਤੋਂ ਧਿਆਨ ਨਹੀਂ ਲੱਗਦਾ ਕਿਉਂਕਿ ਲੋਕ ਮੇਰੇ ਬਾਰੇ ਗੱਲਾਂ ਕਰਦੇ ਨੇ ਅੱਡ ਅੱਡ। ਕਹਿੰਦਾ ਪਰ ਇਹਦਾ ਮਤਲਬ ਤਾਂ ਮੇਰਾ ਧਿਆਨ ਕੱਚਾ ਵਾ। ਤੇ ਉੱਦਣ ਤੋਂ ਉਹ ਬੰਦੇ ਨੇ ਉਸ ਗੱਲ ਨੂੰ ਆਪਦੇ ਲੜਗੱਠ ਬੰਨ੍ਹ ਲਿਆ ਤੇ ਉਦੋਂ ਬਾਅਦ ਥੋੜ੍ਹੇ ਸਮੇਂ ਬਾਅਦ ਤੇ ਉਹ ਕਾਮਯਾਬ ਵੀ ਹੋਇਆ ਜਿਹੜੇ ਉਹਦੇ ਗੋਲ ਸੀਗੇ, ਤੇ ਉਹਨੇ ਅੱਗੇ ਵੀ ਇਹ ਲੈਸਨ ਬਹੁਤਿਆਂ ਨੂੰ ਪਾਸ ਔਨ ਕੀਤਾ। ਸੋ ਜੇ ਤੁਹਾਨੂੰ ਇਹ ਲੈਸਨ ਚੰਗਾ ਲੱਗਿਆ ਤੇ ਇਹਨੂੰ ਆਪਦੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਓ। ਮੈਨੂੰ ਲੱਗਦਾ ਵੀ ਇਹ ਸਵਾਲ ਬਹੁਤ ਵੱਡਾ ਰੋੜਾ ਬਣਦਾ ਜੇ ਆਪਾਂ ਦੇਖੀਏ, ਜਦੋਂ ਆਪਾਂ ਕਾਮਯਾਬੀ ਵਾਲੇ ਰਸਤੇ ਦੇ ਉੱਤੇ ਤੁਰਦੇ ਹਾਂ, ਆਪਾਂ ਨੂੰ ਹਮੇਸ਼ਾ ਬੋਦਰੇਸ਼ਨ ਹੁੰਦੀ ਆ ਆਲੇ ਦੁਆਲੇ ਤੋਂ। ਆਪਾਂ ਕਹਿੰਦੇ ਯਾਰ ਇੱਥੇ ਨਹੀਂ ਉੱਥੇ ਜ਼ਿਆਦਾ ਵਧੀਆ, ਜਾਂ ਆਪਾਂ ਜਿਵੇਂ ਬਹੁਤ ਲੋਕ ਕਹਿੰਦੇ ਆ ਵੀ ਮੈਂ ਪੜ੍ਹਾਈ ਕਰਦਾ, ਮੈਂ ਇੱਥੇ ਨਹੀਂ ਉੱਥੇ ਬਹਿ ਕੇ ਪੜ੍ਹ ਲਾਂ, ਜਾਂ ਮੈਂ ਇਕੱਲਾ ਪੜ੍ਹ ਲਾਂ। ਵੀ ਹਮੇਸ਼ਾ ਆਪਾਂ ਨੂੰ ਨਾ ਜਿਹੜੀ ਸਿਚੁਏਸ਼ਨ ਹੁੰਦੀ ਆ, ਆਪਾਂ ਨੂੰ ਲੱਗਦਾ ਵੀ ਇਹ ਆਈਡੀਅਲ ਨਹੀਂ ਹੈਗੀ, ਮੈਂ ਉੱਥੇ ਜ਼ਿਆਦਾ ਵਧੀਆ ਹੋਊਗਾ, ਉੱਥੇ ਕਿਸੇ ਹੋਰ ਤਰੀਕੇ ਦੀ ਬੋਦਰੇਸ਼ਨ ਹੋਊਗੀ। ਸੋ ਆਪਦੇ ਆਲੇ ਦੁਆਲੇ ਨੂੰ ਛੱਡ ਕੇ ਧਿਆਨ ਦਿਓ ਆਪਦੇ ਰਸਤੇ ਦੇ ਉੱਤੇ, ਜਿਹੜੇ ਤੇ ਤੁਸੀਂ ਜਾਣਾ ਚਾਹੁੰਦੇ ਹੋ, ਜਿਹੜੇ ਤੁਹਾਡੇ ਗੋਲ ਨੇ ਉਹ ਤੁਸੀਂ ਦੇਖੋਗੇ ਆਪਣੇ ਆਪ ਪੂਰੇ ਹੋਣਗੇ। ਸੋ ਜੇ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ, ਇਹਨੂੰ ਅੱਗੇ ਵੀ ਸ਼ੇਅਰ ਕਰੋ ਜਿਹਨੂੰ ਤੁਹਾਨੂੰ ਲੱਗਦਾ ਵੀ ਇਹ ਸਟੋਰੀ ਸੁਣਨ ਦੀ ਲੋੜ ਹੈ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।